ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਡੀਐਸਪੀ ਸਰਬਨ ਸਿੰਘ ਬੱਲ ਨੇ ਕਿਹਾ ਕਿ ਇਹ ਚੋਣਾਂ ਅਮਨ ਅਮਾਨ ਨਾਲ ਕਰਵਾਈਆਂ ਜਾਣਗੀਆਂ। ਸਬ ਡਿਵੀਜ਼ਨ ਫਿਲੌਰ ਦੇ ਗੁਰਾਇਆ, ਬਿਲਗਾ ਦੇ 13 ਵਾਰਡਾਂ 'ਚ ਤੇ ਫਿਲੌਰ ਦੇ ਇੱਕ ਵਾਰਡ 'ਚ ਚੋਣਾਂ ਹੋਣ ਜਾ ਰਹੀਆਂ ਹਨ। ਉਨ੍ਹਾਂ ਕਿਹਾ ਕਿ ਜਿੱਥੇ-ਜਿੱਥੇ ਚੋਣਾਂ ਹਨ, ਉੱਥੇ ਦੇ ਅਸਲਾ ਧਾਰਕ ਆਪਣਾ ਅਸਲਾ ਜਲਦ ਤੋਂ ਜਲਦ ਥਾਣੇ ਜਾਂ ਗਨ ਹਾਊਸ 'ਚ ਅਸਲਾ ਜਮ੍ਹਾਂ ਕਰਵਾਉਣ।
ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਇਲੈਕਸ਼ਨ ਆ, ਉਹ ਸਮਾਂਬੱਧ ਜਿਹੜੀ ਆ ਉਹ ਹੋ ਰਹੀ ਆ। ਇਹਦੇ ਵਿੱਚ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਸਾਡੇ ਵੱਲੋਂ ਜਿਹੜਾ ਪੁਲਿਸ ਵੱਲੋਂ ਆ, ਬੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਿਹੜੀ ਇਲੈਕਸ਼ਨ ਆ, ਬੜੀ ਸ਼ਾਂਤੀ ਨਾਲ ਤੇ ਵਧੀਆ ਅਸਰਦਾਰ ਢੰਗ ਨਾਲ ਕਰਵਾਈ ਜਾਵੇਗੀ। ਕਿਸੇ ਨੂੰ ਵੋਟਰ ਆ, ਚਾਹੇ ਉਹ ਕੈਂਡੀਡੇਟ ਆ, ਬੜੇ ਅਮਨ ਅਮਾਨ ਨਾਲ ਆਪਣੀ ਉਹ VOTING ਕਰਨ ਤੇ ਬਿਨਾਂ ਭੈ ਤੋਂ ਸਾਰਾ ਕੰਮ ਕਰਨ।
ਸਬ ਡਿਵੀਜ਼ਨ ਦੇ ਵਿੱਚ ਗੱਲ ਕੀਤੀ ਜਾਵੇ ਤੇ ਕਿੰਨੀ ਜਗ੍ਹਾ ਇਲੈਕਸ਼ਨ ਹੋ ਰਹੀ ਹੈ ਫਿਲੌਰ?
ਸਾਡੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਗੁਰਾਇਆ, ਬਿਲਗਾ ਮਿਊਨਿਸਪਲ ਕਮੇਟੀ ਦੇ ਵਿੱਚ ਹੈਗੀ ਹੈ ਤੇ ਇੱਕ ਸਾਡੀ ਐਮਸੀ ਦੀ ਸੀਟ ਜਿਹੜੀ ਆ ਉਹ ਫਿਲੌਰ ਹੈਗੀ ਆ, ਜਿੱਥੇ ਇਲੈਕਸ਼ਨ ਹੋਣੀ ਹੈਗੀ ਆ।
ਸਰ, ਇਹਦੇ ਵਿੱਚ ਵੈਪਨ ਵਗੈਰਾ ਜਿਹਦੇ ਕੋਲ ਹੈਗੇ ਜੀ, ਉਹਦੇ ਲਈ ਵੀ ਕੋਈ?
ਇਹ ਜਿਹੜਾ ਸਿਟੀ ਏਰੀਆ ਹੈਗਾ, ਮਿਊਨਿਸਪਲ ਕਮੇਟੀ ਦੇ ਅੰਦਰ ਆਉਂਦਾ, ਉਹ ਮੇਰੇ ਸਾਰੇ ਹੀ ਜਿੰਨੇ ਵੀ ਲਾਇਸੈਂਸਦਾਰ ਆ, ਉਹਨਾਂ ਨੂੰ ਬੇਨਤੀ ਹੈਗੀ ਆ ਵੀ ਆਪਣਾ ਅਸਲਾ ਲਾਇਸੈਂਸ ਜਿਹੜਾ ਵਿਦਇਨ 3 ਡੇਜ਼ ਕੰਸਰਨ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾਉਣ ਜਾਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਕੋਈ ਇਸਨੇ ਕਿਸੇ ਆਪਣੇ ਲਾਇਸੈਂਸਦਾਰ ਕੋਲ ਨੇ ਕਿਤੇ ਜਲੰਧਰ ਵਗੈਰਾ ਜਾਂ ਕਿਤੇ ਹੋਰ ਵੀ ਜਮ੍ਹਾਂ ਕਰਾਉਣਾ ਹੈਗਾ ਆਪਣੇ ਤੌਰ ਦੇ ਉੱਤੇ, ਉਹਦੀ ਰਸੀਦ ਲਿਆ ਕੇ ਸਾਨੂੰ ਥਾਣਾ ਲੈਵਲ ਤੇ ਦੇ ਸਕਦੇ ਆ।
ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਡੀਐਸਪੀ ਸਰਬਨ ਸਿੰਘ ਬੱਲ ਨੇ ਕਿਹਾ ਕਿ ਇਹ ਚੋਣਾਂ ਅਮਨ ਅਮਾਨ ਨਾਲ ਕਰਵਾਈਆਂ ਜਾਣਗੀਆਂ। ਸਬ ਡਿਵੀਜ਼ਨ ਫਿਲੌਰ ਦੇ ਗੁਰਾਇਆ, ਬਿਲਗਾ ਦੇ 13 ਵਾਰਡਾਂ 'ਚ ਤੇ ਫਿਲੌਰ ਦੇ ਇੱਕ ਵਾਰਡ 'ਚ ਚੋਣਾਂ ਹੋਣ ਜਾ ਰਹੀਆਂ ਹਨ। ਉਨ੍ਹਾਂ ਕਿਹਾ ਕਿ ਜਿੱਥੇ-ਜਿੱਥੇ ਚੋਣਾਂ ਹਨ, ਉੱਥੇ ਦੇ ਅਸਲਾ ਧਾਰਕ ਆਪਣਾ ਅਸਲਾ ਜਲਦ ਤੋਂ ਜਲਦ ਥਾਣੇ ਜਾਂ ਗਨ ਹਾਊਸ 'ਚ ਅਸਲਾ ਜਮ੍ਹਾਂ ਕਰਵਾਉਣ।
ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਇਲੈਕਸ਼ਨ ਆ, ਉਹ ਸਮਾਂਬੱਧ ਜਿਹੜੀ ਆ ਉਹ ਹੋ ਰਹੀ ਆ। ਇਹਦੇ ਵਿੱਚ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਸਾਡੇ ਵੱਲੋਂ ਜਿਹੜਾ ਪੁਲਿਸ ਵੱਲੋਂ ਆ, ਬੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਿਹੜੀ ਇਲੈਕਸ਼ਨ ਆ, ਬੜੀ ਸ਼ਾਂਤੀ ਨਾਲ ਤੇ ਵਧੀਆ ਅਸਰਦਾਰ ਢੰਗ ਨਾਲ ਕਰਵਾਈ ਜਾਵੇਗੀ। ਕਿਸੇ ਨੂੰ ਵੋਟਰ ਆ, ਚਾਹੇ ਉਹ ਕੈਂਡੀਡੇਟ ਆ, ਬੜੇ ਅਮਨ ਅਮਾਨ ਨਾਲ ਆਪਣੀ ਉਹ VOTING ਕਰਨ ਤੇ ਬਿਨਾਂ ਭੈ ਤੋਂ ਸਾਰਾ ਕੰਮ ਕਰਨ।
ਸਬ ਡਿਵੀਜ਼ਨ ਦੇ ਵਿੱਚ ਗੱਲ ਕੀਤੀ ਜਾਵੇ ਤੇ ਕਿੰਨੀ ਜਗ੍ਹਾ ਇਲੈਕਸ਼ਨ ਹੋ ਰਹੀ ਹੈ ਫਿਲੌਰ?
ਸਾਡੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਗੁਰਾਇਆ, ਬਿਲਗਾ ਮਿਊਨਿਸਪਲ ਕਮੇਟੀ ਦੇ ਵਿੱਚ ਹੈਗੀ ਹੈ ਤੇ ਇੱਕ ਸਾਡੀ ਐਮਸੀ ਦੀ ਸੀਟ ਜਿਹੜੀ ਆ ਉਹ ਫਿਲੌਰ ਹੈਗੀ ਆ, ਜਿੱਥੇ ਇਲੈਕਸ਼ਨ ਹੋਣੀ ਹੈਗੀ ਆ।
ਸਰ, ਇਹਦੇ ਵਿੱਚ ਵੈਪਨ ਵਗੈਰਾ ਜਿਹਦੇ ਕੋਲ ਹੈਗੇ ਜੀ, ਉਹਦੇ ਲਈ ਵੀ ਕੋਈ?
ਇਹ ਜਿਹੜਾ ਸਿਟੀ ਏਰੀਆ ਹੈਗਾ, ਮਿਊਨਿਸਪਲ ਕਮੇਟੀ ਦੇ ਅੰਦਰ ਆਉਂਦਾ, ਉਹ ਮੇਰੇ ਸਾਰੇ ਹੀ ਜਿੰਨੇ ਵੀ ਲਾਇਸੈਂਸਦਾਰ ਆ, ਉਹਨਾਂ ਨੂੰ ਬੇਨਤੀ ਹੈਗੀ ਆ ਵੀ ਆਪਣਾ ਅਸਲਾ ਲਾਇਸੈਂਸ ਜਿਹੜਾ ਵਿਦਇਨ 3 ਡੇਜ਼ ਕੰਸਰਨ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾਉਣ ਜਾਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਕੋਈ ਇਸਨੇ ਕਿਸੇ ਆਪਣੇ ਲਾਇਸੈਂਸਦਾਰ ਕੋਲ ਨੇ ਕਿਤੇ ਜਲੰਧਰ ਵਗੈਰਾ ਜਾਂ ਕਿਤੇ ਹੋਰ ਵੀ ਜਮ੍ਹਾਂ ਕਰਾਉਣਾ ਹੈਗਾ ਆਪਣੇ ਤੌਰ ਦੇ ਉੱਤੇ, ਉਹਦੀ ਰਸੀਦ ਲਿਆ ਕੇ ਸਾਨੂੰ ਥਾਣਾ ਲੈਵਲ ਤੇ ਦੇ ਸਕਦੇ ਆ।